ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹਿੰਦ ਰੇਲਵੇ ਸਟੇਸ਼ਨ ਤੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੇ ਰੇਲਵੇ ਸਟੇਸ਼ਨ ਤੇ। ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਪ੍ਰਵਾਸੀ ਪਹੁੰਚੇ ਹੋਏ ਨੇ ਸਰਹਿੰਦ ਦੇ ਰੇਲਵੇ ਸਟੇਸ਼ਨ ਤੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਕਿਉਂ ਇਹ ਪ੍ਰਵਾਸੀ, ਕੀ ਗੱਲ ਹੋ ਗਈ? ਪ੍ਰਵਾਸੀ ਜਿਹੜੇ ਇੰਨੇ ਨੇ ਇਹ ਰੇਲਵੇ ਸਟੇਸ਼ਨ ਤੇ ਪਹੁੰਚੇ ਹੋਏ ਨੇ ਆਪਣੇ ਯੂਪੀ ਬਿਹਾਰ ਜਾਣ ਦੇ ਲਈ, ਆਪਣੇ ਦੇਸ਼ ਜਾਣ ਦੇ ਲਈ। ਵੱਡੀ ਗਿਣਤੀ ਵਿੱਚ, ਵੱਡੀ ਤਾਦਾਦ ਦੇ ਵਿੱਚ ਇਹ ਪ੍ਰਵਾਸੀ ਇੱਥੇ ਇਕੱਠੇ ਹੋਏ ਨੇ। ਹਜੂਮ ਇਕੱਠਾ ਹੋਇਆ ਹੋਇਆ ਪ੍ਰਵਾਸੀਆਂ ਦਾ ਆਪਣੇ ਯੂਪੀ ਬਿਹਾਰ, ਆਪਣੇ ਦੇਸ਼ ਦੇ ਵਿੱਚ ਜਾਣ ਦੇ ਲਈ ਜਿਹੜਾ ਪ੍ਰਵਾਸੀਆਂ ਦਾ। ਤੇ ਆਪਾਂ ਕਿਸੇ ਪ੍ਰਵਾਸੀ ਨਾਲ ਗੱਲਬਾਤ ਵੀ ਕਰਦੇ ਹਾਂ, ਜੇਕਰ ਕੋਈ ਗੱਲ ਕਿਸੇ ਨੇ ਕੀਤੀ। ਜਿਹੜੇ ਪ੍ਰਵਾਸੀਆਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜੇ ਇਹ ਪ੍ਰਵਾਸੀ ਨੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ, ਕੁਝ ਵੀ ਕੋਈ ਦੱਸਣ ਨੂੰ ਤਿਆਰ ਨਹੀਂ ਹੈਗਾ ਵੀ ਕਿਉਂ ਇਹ ਜਾ ਰਹੇ ਨੇ ਪ੍ਰਦੇਸ਼, ਕੀ ਕਾਰਨ ਹੈ ਇਹਨਾਂ ਦਾ ਇੱਥੋਂ ਜਾ ਰਹੇ ਨੇ। ਇਹ ਆਪਣੇ ਜਿਹੜੇ ਪ੍ਰਵਾਸੀ ਨੇ ਬਿਹਾਰ ਯੂਪੀ ਦੇ ਲਈ, ਆਪਣੇ ਦੇਸ਼ ਲਈ ਜਾ ਰਹੇ ਨੇ, ਇਸ ਦੇ ਬਾਰੇ ਕੋਈ ਵੀ ਜਿਹੜਾ ਹੈ ਖੁੱਲ੍ਹ ਕੇ ਮਤਲਬ ਪ੍ਰਵਾਸੀ ਇਹ ਦੱਸਣ ਨੂੰ ਤਿਆਰ ਨਹੀਂ ਹੈਗਾ। ਤੇ ਬਹੁਤ ਵੱਡਾ ਇਕੱਠ ਹੈ ਇਹ ਸਵੇਰ ਦਾ, ਮਤਲਬ ਜਿਹੜਾ ਹੈ ਇੱਥੇ ਰੇਲਵੇ ਸਟੇਸ਼ਨ ਤੇ ਸਰਹਿੰਦ ਤੇ ਜਿਹੜਾ ਪ੍ਰਵਾਸੀਆਂ ਦਾ ਇਕੱਠ ਹੋਇਆ ਹੋਇਆ ਤੇ ਆਪਣੇ ਦੇਸ਼ ਜਾਣ ਦੇ ਲਈ ਆਪਣੀ ਜਿਹੜੀ ਇਹ ਟ੍ਰੇਨ ਦੀ, ਰੇਲ ਦੀ ਵੇਟ ਕਰ ਰਹੇ ਨੇ। ਤੇ ਲਗਭਗ ਕਹਿੰਦੇ ਰਾਤ 10-11 ਵਜੇ ਦੇ ਟ੍ਰੇਨ ਆਵੇਗੀ, ਜਿਸ ਦੇ ਲਈ ਉਹ ਬਿਹਾਰ ਦੇ ਲਈ, ਆਪਣੇ ਦੇਸ਼ ਦੇ ਲਈ ਇਹ ਇਸ ਟ੍ਰੇਨ ਦੇ ਰਾਹੀਂ ਬਿਹਾਰ ਜਾਣਗੇ। ਰੇਲਵੇ ਸਟੇਸ਼ਨ ਤੇ ਹਰ ਜਗ੍ਹਾ ਜਿਹੜਾ ਇਹ ਪ੍ਰਵਾਸੀਆਂ ਦਾ ਦੇਖੋ ਮੇਲਾ ਲੱਗਿਆ ਹੋਇਆ ਹੈ। ਚਾਰੇ ਪਾਸੇ ਤੁਹਾਨੂੰ ਪ੍ਰਵਾਸੀ ਓ ਪ੍ਰਵਾਸੀ ਨਜ਼ਰ ਆਉਣਗੇ। ਇਹ ਸਰਹਿੰਦ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡਾ ਇਕੱਠ ਹੋਇਆ ਹੋਇਆ ਹੈ ਪ੍ਰਵਾਸੀਆਂ ਦਾ ਸਰਹਿੰਦ ਰੇਲਵੇ ਸਟੇਸ਼ਨ ਤੇ। ਰੇਲਵੇ ਸਟੇਸ਼ਨ ਦੀ ਪਾਰਕ ਦੇ ਵਿੱਚ ਜਿਹੜੇ ਪ੍ਰਵਾਸੀ ਨੇ ਟ੍ਰੇਨ ਦੀ ਵੇਟ ਕਰ ਰਹੇ ਨੇ, ਆਰਾਮ ਫਰਮਾ ਰਹੇ ਨੇ ਆਪਣੀ। ਇਹ ਲਗਭਗ ਕਹਿੰਦੇ ਰਾਤ 10 ਵਜੇ ਦੇ ਕਰੀਬ ਜਿਹੜੀ ਟ੍ਰੇਨ ਆਵੇਗੀ। ਇਸ ਕਰਕੇ ਜਿਹੜਾ ਪਾਰਕ ਦੇ ਵਿੱਚ ਇਹ ਸਰਹਿੰਦ ਰੇਲਵੇ ਸਟੇਸ਼ਨ ਤੇ ਇਹ ਜਿਹੜੇ ਪ੍ਰਵਾਸੀ ਨੇ ਆਰਾਮ ਕਰ ਰਹੇ ਨੇ। ਦੂਰ ਦੁਰਾਡੇ ਤੋਂ ਜਿਹੜੇ ਇਹ ਪ੍ਰਵਾਸੀ ਨੇ ਸਰਹਿੰਦ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਰਹੇ ਨੇ। ਵੱਡੀ ਗਿਣਤੀ ਵਿੱਚ ਜਿਹੜੇ ਪ੍ਰਵਾਸੀ ਆਟੋਆਂ ਰਾਹੀਂ ਜਾਂ ਹੋਰ ਬੱਸਾਂ ਰਾਹੀਂ ਇਹ ਜਿਹੜੇ ਸਰਹਿੰਦ ਦੇ ਰੇਲਵੇ ਸਟੇਸ਼ਨ ਤੇ, ਉੱਥੇ ਹੀ ਜਿਹੜੇ ਪ੍ਰਵਾਸੀ ਨੇ ਇਕੱਠੇ ਹੋ ਕੇ ਜਾਂਦੀ ਵਾਰ ਜਿਹੜਾ ਇਹ ਜਿਹੜੀ ਇਹ ਸ਼ਰਾਬ ਹੈ, ਠੇਕਾ ਸ਼ਰਾਬ ਦੇਸੀ, ਇਹ ਪੰਜਾਬ ਦੀ ਜਿਹੜੀ ਸ਼ਰਾਬ ਹੈ, ਉਹਦਾ ਵੀ ਨਜ਼ਾਰਾ ਲੈ ਰਹੇ ਨੇ ਵੀ ਚਲੋ ਜਾਂਦੇ ਜਾਂਦੇ ਕਹਿੰਦੇ ਦੋ ਘੁੱਟ ਪੈਗ ਵੀ ਲਾ ਜਾਈਏ। ਤੇ ਉਹ ਵੀ ਜਿਹੜਾ ਇਹ ਹੈ ਪ੍ਰਵਾਸੀ ਨੇ ਇਹ ਰੇਲਵੇ ਸਟੇਸ਼ਨ ਤੇ ਜਾਣ ਸਮੇਂ ਇਹ ਜਿਹੜੇ ਪੈਗ ਦਾ ਨਜ਼ਾਰਾ ਵੀ ਲੈ ਰਹੇ ਨੇ, ਆਪਣਾ ਮਨੋਰੰਜਨ ਕਰ ਰਹੇ ਨੇ। ਧੰਨਵਾਦ।